ਮੰਡੇ ਨੂੰ ਵੀਿੰਦ ਕਰਦੇ ਫੋਕਲ ਪੁਆਇੰਟ ਦੇ ਨੇੜੇ ਪੁਲਿਸ ਅਤੇ ਬਦਮਾਸ਼ਾਂ ਵਿਚਕਾਰ ਬੋਲੀਬਾਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਪਰ ਇਸ ਦੌਰਾਨ ਦੋਵੇਂ ਹੀ ਬਦਮਾਸ਼ ਪੂਰੀ ਤਰ੍ਹਾਂ ਜ਼ਖਮੀ ਹੋ ਗਏ ਹਨ ਜਦੋਂ ਕਿ ਬਦਮਾਸ਼ਾਂ ਲੋ ਵੀ ਜਵਾਬੀ ਕਾਰਵਾਈ ਕੀਤੀ ਗਈ ਅਤੇ ਇੱਕ ਪੁਲਿਸ ਮੁਲਾਜ਼ਮ ਦੀ ਇਸ ਘਟਨਾ ਦੇ ਵਿੱਚ ਜ਼ਖਮੀ ਹੋਇਆ ਦੱਸਿਆ ਜਾ ਰਿਹਾ ਹੈ ਇਸ ਸਬੰਧੀ ਐਸਐਸਪੀ ਸ਼ੁਭਮ ਮਗਰਵਾਲ ਨੇ ਦੱਸਿਆ ਕਿ ਉਹਨਾਂ ਨੂੰ ਦੂਜਾਂ ਮਿਲ ਸੀ ਕੁਝ ਸ਼ਰਾਰਤੀ ਅਨਸਰ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਤਾਕ ਵਿੱਚ ਹਨ ਤੇ ਸਥਾਨਕ ਤੱਕ ਸਟੈਂਡ ਏਰੀਆ ਵਿੱਚ ਘੁੰਮ ਰਹੇ ਸਨ ਜਿਸ ਦੀ ਜਦੋਂ ਪੁਲਿਸ ਉਕਤ ਵਿਅਕਤੀਆਂ ਦਾ ਪਿੱਛਾ ਕੀਤਾ ਗਿਆ ਤਾਂ ਮੋਟਰਸਾਈਕਲ ਸਵਾਰ ਉਕਤ ਵਿਅਕਤੀਆਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਨੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਦੋਂ ਪੁਲਿਸ ਨੇ ਫਾਇਰਿੰਗ ਕੀਤੀ ਤਾਂ ਦੋਵੇਂ આરોપી ਜ਼ਖਮੀ ਹੋ ਗਏ ਹਾਲਾਂਕਿ ਪੁਲਿਸ ਦੇ ਮੁਤਾਬਕ ਦੋਵੇਂ આરોપી ਪਿਛਲੇ ਦਿਨੀ ਮੰਡੀ ਗੋਵਿੰਦਗੜ ਵਿਖੇ ਹੋਈ 1 ਕੀ ਸਾਡੀ ਜਿਹੜੀ ਇੱਕ ਵਾਰਦਾਤ ਹੋਈ ਸੀ ਅੱਜ ਤੋਂ ਕੁਝ ਦਿਨਾਂ ਪਹਿਲਾਂ ਜਿਹਦੇ ਵਿੱਚ ਇੱਕ ਕਾਰੋਬਾਰੀ ਦੇ ਆਫਿਸ ਦੇ ਉੱਤੇ ਕੁਝ ਨਾਮ ਅਨੂ ਵਿਅਕਤੀ ਗਏ ਸਨ ਤੇ ਉਹਨਾਂ ਵੱਲੋਂ ਜਿਹੜਾ ਸੀਗਾ ਉਹਦੇ ਜਿਹੜਾ ਗਲਾਸ ਦਾ ਗੇਟ ਸੀਗਾ ਮੈਨੂਟ ਤੇ ਫਾਇਰ ਕਰਕੇ ਤੇ ਕੁਝ ਜਿਹੜਾ ਕੈਸ਼ ਸੀਗਾ ਉਹ ਖੋਹ ਕਿਤਾ ਗਿਆ ਸੀ ਉਸੇ ਇਤਲਾਹ ਦੇ ਕੰਮ ਕਰਦੇ ਹੋਏ ਅੱਜ ਮਾਰਨਿੰਗ ਸਾਡੇ ਐਸਚੂ ਸਾਹਿਬ ਨੂੰ ਇਤਲਾਹ ਸੀਗੀ ਤੇ ਉਹ ਮੋਗੇ ਜਾ ਕੇ ਫੋਟੋਜ਼ ਵਗਰਾ ਵੈਰੀਫਾਈ ਕਰਾਈ ਤੇ ਉੱਥੇ ਜਿਹੜਾ ਹੈਗਾ ਦੋ ਬੰਦੇ ਜਿਹੜੇ ਸੀਗੇ ਆਪਣੇ ਜੈਦੀਪ ਤੇ ਬਸੰਤ ਉਹਨਾਂ ਨੂੰ ਵਾਪਸੀ ਦੇ ਵਿੱਚ ਨਾਮਿਨੇਟ ਕੀਤਾ ਤੇ ਫਿਰ ਸਾਨੂੰ ਇਤਲਾਹ ਸੀਗੀ ਕਿ ਆਪਣਾ ਜਿਹੜਾ ਅੰਬੇ ਮਾਦਰਾ ਫੋਕਲ ਪੁਆਇੰਟ ਜਿਹੜਾ ਰੋਡ ਹੈਗਾ ਇਹਦੇ ਵਿੱਚ ਇਹ ਇਸ ਏਰੀਏ ਦੇ ਵਿੱਚ ਫਿਲਹਾਲ ਮੌਜੂਦ ਹਨ ਤੇ ਫਿਰ ਜਿਹੜੀ ਹੈਗੀ ਕੋਈ ਨਾ ਕੋਈ ਵਾਰਦਾਤ ਦੇਣ ਦੇ ਇਰਾਦੇ ਦੇ ਨਾਲ ਇੱਥੇ ਜਿਹੜੇ ਹੈਗੇ ਆ ਰੈਕੀ ਕਰ ਰਹੇ ਹਨ ਤੇ ਨਾ ਇਤਲਾਹ ਮਿਲਦੇ ਹੀ ਜਿਹੜੀ ਹੈਗੀ ਆਪਣੀ ਸਾਡੀ ਸੀਆਈਏ ਦੀ ਟੀਮ ਤੇ ਐਸਐਚਓ ਗੋਵਿੰਦਗੜ ਇਹਨਾਂ ਦੀ ਪਾਲ ਕਰਨ ਇਸ ਏਰੀਏ ਦੇ ਵਿੱਚ ਆ ਗਿਆ ਤੇ ਜਦੋਂ ਇੱਥੇ ਆਪਣਾ ਗੰਦੇ ਨਾਲੇ ਕੋਲ ਪਹੁੰਚੇ ਤੇ ਉੱਥੇ ਜਿਹੜੇ ਉਹ ਦੋਨੋਂ ਬੰਦੇ ਸੀਗੇ ਉਹ ਇੱਕ ਸਪਲੈਂਡਰ ਜਿਹੜੀ ਸੀਗੀ ਵਿਦਆਊਟ ਨੰਬਰ ਪਲੇਟ ਉੱਤੇ ਸਵਾਰ ਸੀ ਤੇ ਜਦੋਂ ਇਹਨਾਂ ਨੇ ਪੁਲਿਸ ਪਾਰਟੀ ਨੂੰ ਦੇਖਿਆ ਉਹ ਇੱਕ ਕੱਚੇ ਰਸਤੇ ਜਿਹੜੀ ਸੀਗੇ ਉਹਦੇ ਉੱਤੇ ਭੱਜਣ ਲੱਗੇ ਤੇ ਜਦੋਂ ਉਹਨਾਂ ਦਾ ਪਿੱਛਾ ਸਾਡੀ ਪੁਲਿਸ ਪਾਰਟੀ ਕਰ ਰਹੀ ਸੀ ਤੇ ਅੱਗੇ ਜਾ ਕੇ ਉੱਥੇ ਇੱਕ ਮਿੱਟੀ ਦਾ ਢੇਰ ਹੈਗਾ ਉੱਦੇ ਜਾ ਕੇ ਉਹ ਡਿੱਗ ਪਏ ਤੇ ਉਹਨਾਂ ਨੇ ਫਿਰ ਸਾਡੀ ਜਿਹੜੀ ਪੁਲਿਸ ਪਾਰਟੀ ਸੀਗੀ ਜਿਹਨੂੰ ਐਸਐਚਓ ਗੋਬਿੰਦਗੜ ਅਸ਼ਦੀਪ ਲੀਡ ਕਰ ਰਹੀ ਸੀਗੀ ਤੇ ਨਾਲ ਸੀਆਈਏ ਵੀ ਸੀਗੇ ਉਹਨਾਂ ਦੇ ਨਾਲ ਤੇ ਉਹਨਾਂ ਨੇ ਉਹਨਾਂ ਨੇ ਫਿਰ ਜਵਾਬੀ ਫਾਇਰ ਦੇ ਵਿੱਚ ਉਹਨਾਂ ਨੇ ਵੀ ਫਾਇਰਿੰਗ ਕੀਤੀ ਇਹਦੇ ਵਿੱਚ ਜਿਹੜੇ ਦੋਨੋਂ ਬੰਦੇ ਸੀਗੇ ਜੈਦੀਪ ਤੇ ਬਸੰਤ ਇਹਨਾਂ ਨੂੰ ਜਿਹੜੀ ਹੈਗੀ ਆ ਲੋਅਰ ਬਾਡੀ ਪਾਰਟ ਤੇ ਜਿਹੜੀ ਹੈਗੀ ਬੁਲੇਟ ਇੰਜਰੀਜ਼ ਹੈਗੀਆਂ ਤੇ ਇਹਦੇ ਨਾਲ ਨਾਲ ਸਾਡਾ ਵੀ ਇੱਕ ਜਿਹੜਾ ਮੁਲਾਜ਼ਮ ਹੈ ਉਹਨੂੰ ਵੀ ਛੜੀਟਾ ਵਜੀਆਂ ਉਹ ਡਿੱਗ ਪਿਆ ਸੀਗਾ ਤੇ ਉਹਨੂੰ ਵੀ ਛੜੀਟਾ ਵਜੀਆਂ ਤੇ ਸਾਡਾ ਜਿਹੜਾ ਮੁਲਾਜ਼ਮ ਹੈ ਉਹ ਫਿਲਹਾਲ ਆਊਟ ਆਫ ਡੇਂਜਰ ਆਦੇ ਨਾਲ ਨਾਲ ਜਿਹੜਾ ਇਹ ਜਿਹੜੇ ਦੋਨੋਂ ਸੀਗੇ ਦੋਸ਼ੀ ਜਿਨ੍ਹਾਂ ਦਾ ਕੀ ਨਾਮ ਜੈਦੀਪ ਤੇ ਬਸੰਤਨ ਇਹ ਫਿਲਹਾਲ ਫੌਰੀ ਤੌਰ ਤੇ ਇਹਨਾਂ ਨੂੰ ਜਿਹੜੀ ਹੈਗੀ ਆ ਮੈਡੀਕਲ ਟਰੀਟਮੈਂਟ ਇਹਨਾਂ ਨੂੰ ਮੁਹੱਈਆ ਕਰਾਇਆ ਜਾ ਰਿਹਾ ਹੈ ਤੇ ਫਿਲਹਾਲ ਇਹ ਸਿਵਲ ਹਸਪਤਾਲ ਦਾਖਲਨ ਅੱਗੇ ਇਸ ਕੇਸ ਦੀ ਤਫਤੀਸ਼ ਤੇ ਅੱਜ ਜਿਹੜਾ ਇਨਸੀਡੈਂਟ ਹੋਇਆ ਇਸ ਸੰਬੰਧੀ ਅਗਲੀ ਕਾਰਵਾਈ ਜਿਹੜੀ ਹੈਗੀ ਉਹ ਅਮਲ ਚ ਰਹੀ ਹੈ ਅਸਲਾ ਵਗੈਰਾ ਨਾਲ ਕੋਈ ਬਰਾਮਦ ਹੋਇਆ। ਇੱਥੇ ਬੇਸਿਕਲੀ ਜਦੋਂ ਇੱਥੇ ਦੋਨਾਂ ਕੋਲ ਲੈ ਕੇ ਕਸਲਾ ਸੀਗਾ ਜਿਹੜਾ 32 ਬੋਰ ਦਾ ਦੇਸੀ ਕ੍ਰਿਸਟਲ ਜਿਹੜਾ ਸੀਗਾ ਅਨਲਾਈਸੈਂਸੀ ਵੈਪਨ ਦੋਨਾਂ ਕੋਲ ਸੀਗਾ ਜਿਹਦੀ ਵਰਤੋਂ ਕਰਕੇ ਉਹਨਾਂ ਨੇ ਸਾਡੀ ਜਿਹੜੀ ਸੀਗੀ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਉਹ ਦੋਨੋਂ ਹੀ ਜਿਹੜੇ ਵੈਪਨ ਹੈਗੇ ਆ ਉਹ ਸਾਡੀ ਪਾਰਟੀ ਨੇ ਬਰਾਮਦ ਕਰ ਲਿਆ ਤੇ ਅੱਗੇ ਜਿਹੜੀ ਹੈਗੀ ਆ ਇਸ ਮੁਕੱਦਮੇ ਦੀ ਤਫ਼ਤੀਸ਼ ਅੱਲੇ ਜਾਰੀ ਹੈ। ਗ੍ਰੈਂਡ ਵਾਲੇ ਕਿੱਥੇ ਫਿਰ ਇਹ ਦੋਨੋਂ ਹੀ ਜਿਹੜੇ ਮੁੱਗੇ ਦੇ ਵਸਨੀਕ ਹਨ। ਤੇ ਉਸ ਏਰੀਆ ਤੋਂ ਬਿਲੋਂਗ ਕਰਦੇ ਆ ਤੇ ਸਾਨੂੰ ਇਤਲਾ ਸੀਗੀ ਕਿ ਜਿਹੜਾ ਸਾਡੇ ਅੱਜ ਤੋਂ ਹੋਏ ਕਰੀਬ 3-4 ਦਿਨ ਪਹਿਲੇ ਇੱਕ ਵਾਰਦਾਤ ਹੋਈ ਹੈ ਜਿਹੜੀ ਆਪਣਾ ਪ੍ਰੀਤਨਗਰ ਦੇ ਏਰੀਏ ਦੇ ਵਿੱਚ ਉਹਦੇ ਵਿੱਚ ਜਿਹੜੀ ਹੈਗੇ ਲੱਖ ਰੁਪਏ ਜਿਹੜਾ ਜੀ ਉਹਦੇ ਵਿੱਚ ਜਿਹੜੀ ਹੈਗੇ ਇਹਨਾਂ ਦੀ ਸੰਮੂਲੀਅਤ ਜਿਸ ਕਰਕੇ ਇਹਨਾਂ ਦੀ ਭਾਲ ਸਾਨੂੰ ਇਤਲਾ ਸੀ ਕਿ ਸਾਡੀ ਪੁਲਿਸ ਪਾਰਟੀ ਇਹਨਾਂ ਦੀ ਭਾਲ ਕਰ ਰਹੀ ਸੀ ਕਿ ਜਿਨ੍ਹਾਂ ਨੂੰ ਦੇਖ ਕੇ ਜਦੋਂ ਇਹ ਦੋਨੋਂ ਭੱਜਣ ਲੱਗੇ ਤੇ ਡਿੱਗ ਪਏ ਤੇ ਸਾਡੀ ਪੁਲਿਸ ਪਾਰਟੀ ਦਰਾਂ ਨੇ ਫਾਇਰ ਕੀਤਾ ਇਨਾਂ ਦੀ ਫਾਇਰਿੰਗ ਚ ਤਾਂ ਨਹੀਂ ਕਿਸੇ ਆਪਣੇ ਮੁਲਾਜ਼ਮ ਨੂੰ ਸੱਟ ਮੱਜੀ ਜੀ ਇਨਾਂ ਨੇ ਸਾਡੀ ਇਨਾਂ ਦੀ ਫਾਇਰਿੰਗ ਤੇ ਸਾਡੀ ਜਿਹੜੀ ਗੱਡੀ ਸੀ ਗੱਡੀ ਤੇ ਕਾਫੀ ਜਿਹੜੀਆਂ ਕਿ ਬੁਲੇਟ ਇੰਜਰੀਜ਼ ਲੱਗੀਆਂ ਸਾਡੇ ਮੁਲਾਜ਼ਮਾਂ ਦਾ ਬਚਾਅ ਹੋ ਗਿਆ ਸਾਡੇ ਇੱਕ ਮੁਲਾਜ਼ਮ ਡਿੱਗਣ ਕਰਕੇ ਜ਼ਖਮੀ ਹੋਇਆ ਬਟ ਸਾਡੇ ਮੁਲਾਜ਼ਮਾਂ ਦਾ ਬਚਾਅ ਹੋ ਗਿਆ ਫਿਰ ਤੇ ਜਿਹੜਾ ਜ਼ਖਮੀ ਹੋਇਆ ਮੁਲਾਜ਼ਮ ਉਹਨੂੰ ਅਸੀਂ ਜਿਹੜੀ ਸਿਵਲ ਹਸਪਤਾਲ ਦਾਖਲ ਕਰਾਇਆ ਤੇ ਤਾਂ ਕਿ ਉਹਦਾ ਜੋ ਵੀ ਉਹਦਾ ਮੈਡੀਕਲ ਟਰੀਟਮੈਂਟ ਹੈ ਉਹ ਅਸੀਂ ਉਹਨੂੰ ਮਈਆ ਕਰਾ ਦਿੱਤਾ ਠੀਕ ਹੈ ਅੱਜ A1 ਪੰਜਾਬੀ ਟੀਵੀ ਲਈ ਮੰਡੇ ਗੋਵਿੰਦ ਗਰਤੋ ਸਾਇ ਮੜਕੰਦੀ ਖਾਸ ਰਿਪੋਰਟ